ਹੱਥ ਆ ਫਿਰ ਮੁਕਾਬਲਾ ਹੋਇਆ। ਲਾ ਵੇਖੋ ਵੀ ਇਸ ਸਮੇਂ ਪੁਆਇੰਟ।
ਮੇਰਾ ਖਿਆਲ ਹੈ ਕਿ ਜੱਫਾ ਜੱਫਾ ਜੱਫਾ, ਇਹ ਵੇਖੋ ਸਾਹਮਣੇ, ਬੱਲੇ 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 ਬੱਲੇ।
ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ! ਉਹ ਮੁੰਡੇ ਨੇ ਕਮਾਲ ਕੀਤੀ ਹੋਈ ਹੈ। ਲੱਗਦਾ ਹੋਇਆ ਜ਼ੋਰ ਮੇਰੇ ਮਿੱਤਰੋ ਦੋਵਾਂ ਹੀ ਖਿਡਾਰੀਆਂ ਦੇ ਦਰਮਿਆਨ। ਵਾਹ ਓਏ ਨੌਜਵਾਨ!
ਹੱਸਣ ਵਾਲੀ ਗੱਲ ਹੋਈ ਪਈ ਹੈ ਵਾਕਈ। ਜੈਂਗੋ ਕਹਿੰਦੇ ਐ ਮੇਰਾ ਖਿਆਲ ਹੈ, ਉਹ ਮੇਰਾ ਖਿਆਲ ਹੈ ਜੈਂਗੋ ਜਿਹੜਾ ਮੈਚ ਦਾ ਪਾਸਾ ਨਾਲ। ਮੇਰੇ ਵੀਰੋ, ਪੰਜਾਬੀ ਵੀਰੋ, ਇਹ ਖੁਸ਼ੀ ਖੁਸ਼ੀ ਖੁਸ਼ੀ, ਉਹ ਖੁਸ਼ੀ, ਉਹ ਖੁਸ਼ੀ, ਏ ਬੱਲੇ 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 ਬੱਲੇ,
ਇਹ ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਸੋਨੀ, ਦੁੱਗਾ ਵਾਲਾ, ਸੋਨੀ, ਦੁੱਗਾ ਵਾਲਾ, ਸੋਨੀ। ਆਤੋਏ ਗੱਭਰੂ ਹੈ, ਆਤੋਏ ਗੱਭਰੂ ਹੈ, ਆਤੋਏ ਗੱਭਰੂ।
ਬਾਜ ਹੀ ਮਾਰਦਾ ਉਡਾਰੀ ਗੱਭਰੂ, ਮਾਂ ਕੋਲੋਂ ਖਾ ਖਾ ਛੰਨੇ ਚੂਰੀ ਦੇ, ਉਹ ਬਣਿਆ ਕਬੱਡੀ ਦਾ।
ਹਾਂ, ਦੁੱਗਾ ਵਾਲਾ, ਦੁੱਗਾ ਵਾਲਾ, ਤਾੜੀ ਮਾਰੋ ਦਰਸ਼ਕ ਵੀਰੋ, ਤਾੜੀ ਮਾਰੋ ਦਰਸ਼ਕ।
ਏ ਵਾਹ ਦੁੱਗਾ ਵਾਲਾ।
ਅਗਲਾ ਮੈਚ ਵੀ ਸਿਰੇ ਦਾ ਹੋਣਾ, ਪਰ ਆ ਟੱਕਰ ਵੀ ਸਿਰੇ ਦੀ ਹੈ। ਹਾਂ, ਖੁਸ਼ੀ ਤੋਂ ਸਾਜੀ ਭੱਜ ਗਿਆ ਮੇਰੇ ਮਿੱਤਰੋ। ਗੱਲ ਪਿਆਰ ਦੀ ਹੈ, ਗੱਲ ਸਤਿਕਾਰ ਦੀ ਹੈ ਮੇਰੇ ਮਿੱਤਰੋ।
ਚੋਟੀ ਦਾ ਮੁਕਾਬਲਾ ਖੇਡਿਆ ਜਾਣਾ ਹੈ ਹੇਜ਼ ਡਰਬੀ ਵਰਸਸ ਸਲੋ ਇੱਕ ਨੰਬਰ ਦੀਆਂ ਟੀਮਾਂ ਦੇ ਦਰਮਿਆਨ, ਜਿਹੜਾ ਕਹਿੰਦੇ ਮੁਕਾਬਲਾ ਇਸ ਤੋਂ ਅਗਲਾ ਖੇਡਿਆ ਜਾਣਾ ਹੈ। ਉਧਰ ਦੀਪਕ ਕਾਸ਼ੀਪੁਰੀਏ ਦੀ ਪੈਂਦੀ ਹੋਈ ਕਬੱਡੀ ਤੇ ਦੂਜੇ ਪਾਸੇ ਕਹਿੰਦੇ ਫੂਲਾ ਸ਼ੂਸ਼ਕ ਵਾਲਾ, ਇਹ ਗੱਭਰੂ ਫਿਰੋਜ਼ਪੁਰੀਆ ਨਹੀਂ ਡੱਕ ਸਕਿਆ ਤੇ ਪੁਆਇੰਟ ਦੀਪਕ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ।
ਮੰਗੇ ਢਿੱਲੋਂ ਜੀ ਹੁਣੀ ਵੀ ਜੁੜੇ ਹੋਏ ਨੇ ਅੱਜ ਦੇ ਮੇਲੇ ਦੇ ਨਾਲ, ਵੱਡਾ ਸਹਿਯੋਗ ਆ। ਲਓ ਵੇਖਦੇ ਵੀ ਅਸਮੇ ਕਾਸ਼ੀਪੁਰੀਆ ਆਹ ਦੀਪਕ ਛਡਾ ਪਾਵੇਗਾ ਜਾਂ ਨਾ। ਲੱਗਦਾ ਜ਼ੋਰ ਅੱਡੀ ਚੋਟੀ ਦਾ, ਜ਼ੋਰ ਅੱਡੀ ਚੋਟੀ ਦਾ ਗਰੇਵ।